ਪੰਜਾਬ ਪੁਲਿਸ ਵੱਲੋਂ ਟਰਾਂਸ ਬਾਰਡਰ ਨਾਰਕੋ ਸਿੰਡੀਕੇਟ ਦਾ ਪਰਦਾਫਾਸ਼ ਕਰਦਿਆਂ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਇੱਕ ਕਿਲੋ ਆਈਸ ਡਰੱਗ, ਦੋ ਪੁਆਇੰਟ ਪੰਤਾਲੀ ਕਿਲੋ ਹੈਰੋਇਨ ਅਤੇ ਪੰਜ ਸੌ ਵੀਹ ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਰਣਜੀਤ ਸਿੰਘ ਢਿੱਲੋਂ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਸਰਹੱਦ ਪਾਰ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਵੱਡਾ ਝਟਕਾ ਦਿੰਦਿਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਛੇਹਰਟਾ ਵਾਸੀ ਗੁਰਬਖਸ਼ ਉਰਫ ਲਾਲਾ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਇੱਕ ਕਿਲੋਗ੍ਰਾਮ ਆਈਸ ਡਰੱਗ, ਦੋ ਪੁਆਇੰਟ ਪੰਤਾਲੀ ਕਿਲੋਗ੍ਰਾਮ ਹੈਰੋਇਨ ਅਤੇ ਪੰਜ ਸੌ ਵੀਹ ਗ੍ਰਾਮ ਸੂਡੋਫੋਡੋਰਾਈਨ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹਨਾਂ ਤਸਕਰਾਂ ਦੇ ਹੋਰ ਸੰਬੰਧਾਂ ਬਾਰੇ ਵੀ ਪਤਾ ਲਗਾਇਆ ਜਾ ਰਿਹਾ ਹੈ ਅਤੇ ਪੁਲਿਸ ਟੀਮਾਂ ਵੱਲੋਂ ਇਸ ਨਾਰਕੋ ਸਿੰਡੀਕੇਟ ਦੇ ਸਰਗਨਾ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲ- ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ ਪੰਜਾਹ ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ। ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਅਗਾਂਹ ਇੱਕ ਪਿੱਛੇ ਹੋਰ ਗੁਰਬਖਸ਼ ਲਾਲਾ ਵਾਸੀ ਛੇਹਰਟਾ, ਇਹ ਤਿੰਨੇ ਜਿਹੜੇ ਹੈਗੇ ਨੇ ਛੇਹਰਟਾ ਦੇ ਵਾਸੀ ਨੇ। ਉਹ ਗੁਰਬਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿਨ ਨਿਕਲਿਆ, ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ। ਉੱਥੋਂ ਉਹ ਹੀਰੋਇਨ, ਆਈਸ, ਜਿਹਨੂੰ ਮੈਟਾਫਿਥਾਮਾਈਨ ਕਹਿ ਦਿੰਦੇ ਨੇ, ਉਹ ਲਿਆ ਕੇ ਇੱਧਰ ਸਪਲਾਈ ਕਰਦਾ। ਉਸ ਲੜੀ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ ਇੱਕ ਕਿਲੋ ਆਈਸ, ਦੋ ਕਿਲੋ ਹੀਰੋਇਨ ਤੇ ਪੰਜ ਸੌ ਵੀਹ ਗ੍ਰਾਮ ਪ੍ਰਕਰਸਰ, ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ, ਕੈਮੀਕਲ ਹੁੰਦਾ, ਉਹ ਜਿਹੜਾ ਰਿਕਵਰ ਕੀਤਾ। ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਆਈਸ ਹੁੰਦੀ ਆ, ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ, ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ, ਉਹਨੂੰ ਬੈਨ ਕੀਤਾ, ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ। ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇੱਧਰ ਸਪਲਾਈ ਕਰਦੇ ਨੇ। ਇਸ ਤਰ੍ਹਾਂ ਇਹ ਇੱਕ ਕਿਲੋ ਆਈਸ ਤੇ ਦੋ ਕਿਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਛੇਹਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ।